I know what's on your mind. We do this all the time.
ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਆਪਾਂ ਪਿੰਡ ਕੱਲੇਵਾਲ, ਜ਼ਿਲ੍ਹਾ ਅੰਮ੍ਰਿਤਸਰ 'ਚ। ਇੱਕ ਪਾਸੇ ਹੈਗੀ ਟੀਮ ਫਰੰਦੀਪੁਰ, ਦੂਜੇ ਪਾਸੇ ਨੱਥੂ ਚੱਕ ਦੀ, ਤੇ ਆਪਣੇ ਪਲੇਅਰ ਨੇ ਰਾਣ ਢਾਂਡਾ। ਹੋਰ ਵੀਰ, ਕੀ ਹਾਲ ਚਾਲ ਜੋ?
ਮੈਂ ਚੜ੍ਹਦੀ ਕਲਾ।
ਹੋਰ ਕਿਵੇਂ ਆ? ਤੇਰੇ ਇਲਾਕੇ ਮੈਂ ਆਇਆ ਹੋ ਰਿਹਾ ਅੰਮ੍ਰਿਤਸਰ, ਤੇ ਇੱਕ ਪਾਸੇ ਫਰੰਦੀਪੁਰ ਦੀ ਟੀਮ ਹੈ।
ਹਾਂਜੀ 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 ਆਪਣਾ ਭਰਾ ਆ ਵੱਡਾ।
ਹਾਂਜੀ ਹਾਂਜੀ ਤੇ ਵਧੀਆ ਮੈਚ ਹੋਊ ਦੋਵੇਂ ਪਾਸੇ ਪਲੇਅਰ ਵਧੀਆ।
ਹਾਂਜੀ ਹਾਂਜੀ ਦੋਨੋਂ ਬੰਨੇ ਵਧੀਆ ਪਲੇਅਰ।
ਹਾਂ, ਬਾਕੀ ਸੱਟ ਪੇਟ ਤੋਂ ਵਜਨ ਸਾਰੇ ਪਲੇਅਰ, ਵਧੀਆ ਮੈਚ ਹੋਵੇ।
ਪਾਣੀ ਚਾਹੀਦਾ?
ਹੋਰ ਮੱਲੇ, ਕੀ ਹਾਲ ਕੀ ਹਾਲ ਠੀਕ ਠਾਕ ਜੋ?
ਵਧੀਆ ਯਾਰ ਸਾਲੇ ਭੌਂਕੇ।
ਹੋਰ ਕਾਕੇ ਵੀਰੇ, ਕੀ ਹਾਲ ਠੀਕ ਠਾਕ ਜੋ? ਅੱਜ ਆਪਾਂ ਆਏ ਪਿੰਡ ਕੱਲੇ ਆਏ ਨਾ? ਕੱਲਾ ਪਿੰਡ ਨਾ ਕੱਲਾ? ਕੱਲੇ ਕੱਲੇ, ਜ਼ਿਲ੍ਹਾ ਅੰਮ੍ਰਿਤਸਰ ਨਾ। ਵਧੀਆ ਮੈਚ ਹੋਊਗਾ। ਇੱਕ ਪਾਸੇ ਫਰੰਦੀਪੁਰ ਦੀ ਟੀਮ ਹੈ ਤੇ ਇੱਕ ਪਾਸੇ ਨੱਥੂ ਚੱਕ ਦੀ ਟੀਮ ਹੈ।
ਆਓ ਚਲੋ ਯਾਰ।
ਬਹੁਤ ਹੀ ਟੌਪ ਦੇ ਪਲੇਅਰ ਸਾਰੇ ਪਾਸੇ। ਹੋਰ ਹਾਂ ਵੀਰ, ਕੀ ਹਾਲ ਠੀਕ ਠਾਕ ਜੋ? ਹੋਰ ਕਹਿਣਾ ਸੀ ਤਾਂ ਇਹ ਹੈਗੇ ਆਪਣੇ ਕੋਚ ਸਾਹਿਬ ਸਾਹਿਬ ਦੁੱਗਰੀ, ਨੱਥੂ ਚੱਕ ਟੀਮ ਦੇ।
ਹੈ ਪ੍ਰਬੰਧਕ ਕਮੇਟੀ ਵੱਲੋਂ ਸ਼ਾਨਦਾਰ ਕੱਪਾਂ ਨਾਲ ਸਨਮਾਨੇ ਜਾਂਦੇ ਹੈ। ਸਰਦਾਰ ਫਤਿਹ ਸਿੰਘ ਬੈਠੇ ਹੋਏ ਹੈ। ਗੋਪੀ ਭਲਵਾਨ ਜੀ ਦਾ ਦਿਲੋਂ ਧੰਨਵਾਦ ਹੈ ਮੇਰੇ ਵੀਰਿਓ। ਨਵੇਂ ਚੇਲੇ ਤਲਾਸ਼ ਕੇ ਕਬੱਡੀ ਦੀ ਝੋਲੀ ਵਿੱਚ ਪਾਇਆ, ਝੋਲੇ ਵਾਲਾ ਰਾਜਾ ਆਇਆ ਹੋਇਆ ਹੈ। ਨਾਲ ਕਹਿੰਦੇ ਇੱਕ ਪਤਾਪੁਰੀਆ ਨਵਾਂ ਮੁੰਡਾ, ਨਾਲ ਕਹਿੰਦੇ ਮੇਰੇ ਵੀਰੋ ਅੱਛੀ ਉੱਪਲ ਪਿੰਡ ਵਾਲਾ ਹੈ। ਦੁਨੀਆ ਦੇ ਸਟਾਰ ਸਾਰੇ ਪੁੱਜ ਗਏ ਅੱਜ ਦੇ ਵੱਡੇ ਮੇਲੇ ਤੇ। ਉਧਰ ਮਾਣ ਸਤਿਕਾਰ ਹੋਣਗੇ ਮੇਰੇ ਵੀਰੋ। ਵੀਰੇ, ਗਰਾਊਂਡ ਕਲੀਅਰ ਕਰਾ ਦਈਏ।
ਕਰਦਾ ਕਮਾਲ ਪਰ ਤੇਜ਼ ਔਰ ਨੀਟੂ ਖੈਰਾ, ਬਾਬਾ ਬੰਦਾ ਸਿੰਘ ਜੀ ਕਬੱਡੀ ਕਲੱਬ ਮੈਲਬੌਰਨ ਵਾਲੇ ਭਰਾ ਕਹਿੰਦੇ ਆ ਮੱਖਣ ਦੀਆਂ ਦੋ ਕਬੱਡੀਆਂ ਦੋ ਹਜ਼ਾਰ ਦੀਆਂ ਪਾਈ ਹੋਈ ਕਬੱਡੀ। ਇਧਰਲੇ ਪਾਸੇ ਦੇਖਦੇ ਆ ਕਾਕੇ ਦੀ ਪੈਂਦੀ ਹੈ ਕਬੱਡੀ। ਚਾਰ ਦੇ ਖੁਸ਼ੀ ਦੀ ਸਾਊਂਡ ਲੱਗੀਆਂ ਆਈਆਂ ਰੌਣਕਾਂ, ਕੱਲੇ ਵਾਲ ਦੀ ਗਰਾਊਂਡ ਪਾਈ ਹੋਈ ਕਬੱਡੀ ਹੈ। ਅੱਚੀ ਉੱਪਲ ਦੇ ਨਾਲ ਮੁਕਾਬਲਾ, ਅੱਚੀ ਉੱਪਲ, ਅੱਚੀ ਉੱਪਲ, ਅੱਚੀ ਉੱਪਲ, ਟੱਕਰ ਕਾਕੇ ਦੇ ਨਾਲ। ਇਧਰਲੇ ਪਾਸੇ ਆਹ ਕਾਕਾ ਕਰਦਾ ਕਮਾਲ, ਇੱਕ ਟੌਪ ਦੇ ਪੈਰ ਦਾ ਵਾਧਾ।
ਦਾ ਏਰੀਆ, ਕਲਾਨੌਰ ਦਾ ਏਰੀਆ, ਸਾਬੇ ਦੀ ਰੇਡ ਪਈ ਹੋਈ ਆ। ਰਿੰਕੂ ਸਮਰੇ ਹੁਣੀ, ਸੋਹਣੀ ਬਠਲੇ ਹੁਣੀ ਮਾਣ ਕਰਦੇ ਆ। ਆਹ ਮੁੰਡਾ ਕਹਿੰਦਾ ਕਾਂਗੇ ਵਾਲਾ ਭਾਊ ਆ, ਇਹ ਰਾਜੂ ਭਾਊ ਕਾਂਗੇ ਵਾਲਾ। ਗੁੱਟ ਤਾਂ ਬਹੁਤ ਪੱਕਾ, ਪਰ ਸਾਬਾ ਕੀੜੀ ਅਫਗਾਨਾ ਹੈਗਾ। ਰਾਜੇ ਪੱਧਰੀ ਵਰਗੇ, ਹਨੀ ਪੰਡਤ ਵਰਗੇ, ਪ੍ਰੀਤ ਲੱਧੂ ਵਰਗੇ, ਸ਼ੀਲੂ ਹਰਿਆਣੇ ਵਰਗੇ ਖਿਡਾਰੀ ਜਿਹੜੇ ਪੁੱਜ ਰਹੇ ਆ। ਛੱਬੀ ਸਤੰਬਰ ਫਿਰਾਂ ਦੀਆਂ ਡਾਇਰੀ ਦੇ ਨੋਟ ਹੋਣਗੀਆਂ। ਆਓ ਲਾਲਪੁਰੀਆ ਮੰਨਾ, ਇੱਕ ਪਾਸੇ ਮੰਨਾ, ਇੱਕ ਪਾਸੇ ਆ ਮੁੰਡਾ ਏਕਮ ਹੈ ਚੜ੍ਹਦੀ ਰੇਸ, ਪਰ ਕਬੱਡੀ ਦਾ ਬਹੁਤ ਵੱਡਾ ਮੱਲ ਹੈ ਉਸਤਾਦ ਧਾਬੀ ਹੈ।
ਤਿਆਰ ਹੈ ਮੀਰਾ ਕੋਟੀ ਹੈ, ਲਾਰੀ ਮੱਲ ਪਿੰਡ ਦਾ ਹੈਪੀ ਤਿਆਰ ਹੈ, ਹੈਪੀ ਤਿਆਰੀ ਫੜਦਾ ਹੈ। ਜਿਹੜਾ ਵੀਰ ਗੇਮ ਕਰਦਾ ਇੱਟਾਂ ਚੁੱਕਣੀਆਂ ਹੈ। ਕਾਰਜ ਸਰਪੰਚ ਜੀਤਿਆਂ ਵਾਲਾ ਕਹਿੰਦਾ ਇਸ ਭਰਾ ਦਾ ਆਪਾਂ ਸਨਮਾਨ ਵੱਡੇ ਪੱਧਰ ਤੇ ਕਰਨਾ ਹੈ। ਉਹ ਭੁੱਗੇ ਵਾਲੇ ਵੀਰ ਦਾ ਸਨਮਾਨ ਜਿਹੜਾ ਹੈ ਕਾਰਜ ਸਰਪੰਚ ਜੀਤਿਆਂ ਵਾਲੇ ਵੱਲੋਂ ਕੀਤਾ ਜਾਵੇਗਾ। ਰਾਣਾ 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 ਰਾਣਾ, ਏ ਬੱਲੇ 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 ਬੱਲੇ, ਢੰਡਾ ਵਾਲਾ ਢੰਡਾ ਵਾਲਾ ਢੰਡਾ ਵਾਲਾ, ਏ ਕਰਦਾ ਕਮਾਲ, ਬੱਲੇ ਬੱਲੇ ਕਰਾਈ ਜਾਂਦਾ ਹੈ, ਮੁੰਡਾ ਜੱਫੇ ਲਾਈ ਜਾਂਦਾ ਹੈ। ਏ ਤੁਮਲੀ ਵਾਲਾ ਸਾਹਿਬ ਉਹ ਤਾੜੀਆਂ ਵਜਾਈ ਜਾਂਦਾ, ਮਾਰੋ ਤਾੜੀਆਂ। ਆਓ ਢੰਡਾ ਵਾਲਿਆ, ਆਓ ਢੰਡਾ ਵਾਲਿਆ। ਮਾਏ ਵਿੱਚ ਵੱਡਾ ਮੇਲਾ, ਵੱਡੀ ਵਰਸੀ ਹੁੰਦੀ ਹੈ, ਵੱਡਾ ਕਬੱਡੀ ਸ਼ੋਅ ਮੈਚ ਹੋਵੇਗਾ। ਗੋਲਾ ਭਲਵਾਨ ਜੀ ਚੀਤੇ ਚੀਚੇ ਪਿੰਡ ਵਾਲੇ ਮਾਣ ਹੈ ਗੋਲਾ ਭਲਵਾਨ ਜੀ ਨੂੰ ਕਿਉਂਕਿ ਪਿਆਰ ਹੈ। ਏ ਗੋਪੀ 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 ਬਹੁਤੀ ਦੇਰ ਦੀ ਲਾਉਂਦਾ, ਪੁੱਠੀ ਕਰ ਦਿੰਦਾ ਟੋਪੀ, ਮਾਰੋ ਤਾੜੀਆਂ ਹਮਾਲਿਆ ਪਰਬਤ ਦੇ ਵਾਸਤੇ ਭਰਾਵਾਂ ਦੇ ਕੋਲੋਂ।
ਲਓ ਸਾਹਮਣੇ ਤੇਜਪਾਲ ਸੁਰ ਸਿੰਘ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਸਾਦੋਦਾਰ ਸਾਲ ਹੈ, ਦੂਜੀ ਗਲੀ ਤੇ ਹੈਪੀ ਲਾਹੌਰੀ ਮੱਲ ਵਾਲਾ, ਰਾਣੇ ਵਰਗੇ ਮੰਨੇ ਵਰਗੇ। ਆਹ ਮੁੰਡਾ ਹੈਪੀ ਹੈ ਢਿੱਲੋਂ ਪਰਿਵਾਰ ਦਾ, ਗੋਪੀ ਦਾ ਵੀਰ ਹੈ। ਆਹ ਬਾਬਾ ਕੁਲਦੀਪ ਮਾਨ ਕਰਦਾ ਮੁੰਡੇ ਦੀ ਖੇਡ ਦੇ ਉੱਪਰ। ਇੱਕ ਪਾਸੇ ਹੈਪੀ, ਦੂਜੇ ਪਾਸੇ ਤੇਜਪਾਲ। ਆਓ ਸਾਹਮਣੇ ਯੋਰ ਪਿੰਡ ਦਾ, ਜਵਾਨੀ ਪਿੰਡ ਦੀ ਪੁਸ਼ਪਟ ਗੱਭਰੂ ਨੇ ਪਿੰਡ ਦੇ ਮੈਦਾਨਾਂ ਵਿੱਚ।
ਏ ਬੱਲੇ ਬੱਲੇ, ਪਰ ਪਾਈ ਟਰੈਕਟਰ ਦਾ ਮੱਖਣ ਸੰਧੂ ਦੀ ਕਲੱਬ ਦੇ ਵੱਲੋਂ ਤਾਂ ਦੋ ਹਜ਼ਾਰ ਵਾਲੀ ਪਹਿਲੀ ਪੈ ਗਈ ਹੈ। ਭਾਈ ਇਹ ਕਬੱਡੀ ਮੱਖਣ ਸੰਧੂ ਦੀ, ਚਾਰ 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 ਕਮਾਲ ਪਰ ਪੁਆਇੰਟ।
ਸਾਹਮਣੇ ਗੱਲ ਕਰਦੇ ਆ ਸਾਬਾ ਕੀੜੀ ਫਗਾਨਾ ਵਾਲਾ ਕਬੱਡੀ ਪਾਉਣ ਲਈ ਤਿਆਰ ਹੈ। ਸਾਡੇ ਗਿੰਦਰ ਜੀ ਪੀਏਪੀ ਗੁਰ ਲਾਡੀ ਖੈਰਾ ਗੋਲਾ ਭਲਵਾਨ ਦੀ ਚੀਚੇ ਵਾਲੇ ਸਭ ਦਾ ਸਤਿਕਾਰ ਕਰਦੇ ਇੱਥੇ ਪੁੱਜਣ ਦੇ। ਲਓ ਸਾਬਾ ਕੀੜੀ ਫਗਾਨਾ ਵਾਲਾ ਡੇਰੇ ਬਾਬੇ ਨਾਨਕ ਵਾਲਾ
ਆਓ ਸਾਹਮਣੇ ਕਿਤੇ ਸਾਬਾ ਖਿੜੀ ਬਖਾਨਾ ਲਾ ਪਰ ਇਧਰਲੇ ਪਾਸੇ ਰੇਡ ਪੈਂਦੀ ਹੈ। ਆਓ ਸਾਹਮਣੇ ਕਿਤੇ ਲੱਗਿਆ ਹੋਈ ਹੋਰ ਪੰਜਾਬੀ ਨੂੰ। ਉਹ ਬੱਲੇ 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 ਬੱਲੇ, ਇੱਥੇ ਰੱਖ। ਪਰ ਉਧਰਲੇ ਪਾਸੇ ਹਵਾਲਿਆ ਪਰ ਮੇਰੇ ਗੋਪੀ, ਬੱਲੇ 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 ਬੱਲੇ, ਸਾਹਮਣੇ ਬੱਲੇ ਬੱਲੇ ਬੱਲੇ।
ਓਲੀ ਤੇਜਪਾਲ ਆ ਗਿਆ ਸੁਰ ਸਿੰਘ ਵਾਲਾ, ਕਾਲਾ ਵੀਰ ਲੱਦੇ ਵਾਲੀਆ ਲਾਈਵ ਜੁੜਿਆ ਹੋਇਆ ਖੇਡ ਮੇਲੇ ਦੇ ਨਾਲ। ਧੰਨਵਾਦ ਸਤਿਕਾਰ ਹੈ ਜਿੰਨੀਆਂ ਵੀ ਸ਼ਖਸੀਅਤਾਂ ਪੁੱਜੀਆਂ ਨੇ ਗੁਰਲਾਲ ਢਿੱਲੋਂ ਦੇ ਵੱਲੋਂ, ਸਰਦਾਰ ਫਤਿਹ ਸਿੰਘ ਖਣਾ ਵੱਲੋਂ ਸਭ ਨੂੰ ਜੀ ਆਇਆਂ ਨੂੰ ਆਖਦੇ ਆ। ਲਓ ਇਧਰਲੇ ਪਾਸੇ ਤੇਜਪਾਲ ਸੁਰ ਸਿੰਘ ਦੀ ਧਰਤੀ ਹੈ ਮੇਰੇ ਪੰਜਾਬੀ ਵੀਰੋ। ਸਾਹਮਣੇ ਚਾਰ ਬੱਬਰ ਸ਼ੇਰ ਨੇ। ਆਹ ਢੰਡਾ ਵਾਲਾ ਰਾਣਾ ਹੈ, ਇਹ ਫਤਿਹਾਬਾਦੀਆਂ ਕੰਮੂ ਦਾ ਚੰਡਿਆ ਹੋਇਆ। ਆਓ ਸਾਹਮਣੇ ਉੱਠਦਾ ਮੇਲਾ, ਇੱਕ ਪਾਸੇ ਰੇਡਰ, ਦੂਜੇ ਪਾਸੇ ਜਾਫੀ, ਲੱਗਦਾ ਹੋਇਆ ਯੋਰ ਤੇ ਸਵਾਦ ਵੱਜਾ ਹੋਇਆ ਕਬੱਡੀ ਦਾ।
ਆਓ ਸਵਾਦ ਵਜਾ ਹੋਇਆ ਪੰਜ ਸੌ ਦਾ ਜੱਫਾ
ਬਾਰ ਬਾਰ ਭਲਵਾਨੀ ਰੇਡਰ ਪੂਰੇ ਕਰ ਦਿੰਦਾ, ਪਲਾਂ ਦੇ ਵਿੱਚ ਹੀ ਘਟਦੇ ਨੰਬਰ ਪੂਰੇ ਕਰ ਦਿੰਦਾ।
ਇੱਥੇ ਰੱਖ ਕੇ ਉਸਤਾਦ ਜੀ, ਪੰਜ ਸੌ ਦਾ ਜੱਫਾ ਹੈ। ਪਰ ਉਧਰਲੇ ਪਾਸੇ ਸਾਹਮਣੇ ਕਿਤੇ ਹਵਾਲਿਆ ਪਰਵਤ ਟੱਕਰ ਕਿਤੇ ਭਾਰੀ ਹੋਣੀ ਹੈ, ਟੱਕਰ ਤੇ ਚਾਬੀ ਇਹ ਆਉਂਦਾ ਨਹੀਂ ਆਣਾ, ਮਾਰ ਲੋ ਤਾੜੀ ਤੁੜੀ, ਆਉਂਦਾ ਨਹੀਂ ਆਣਾ। ਸਾਹਮਣੇ ਹਿਮਾਲਿਆ ਪਰਬਤ ਇੱਕ ਆਉ ਲੱਗੇ ਹੋਈ ਤੇ ਬੱਲੇ।
ਇਹ ਲਾਲਪੁਰੀਆ ਮੰਨਾ ਵੀ ਛੋਟਿਆ ਵੀਰਾ ਦੁਨੀਆ ਦਾ ਮਹਾਨ ਧਾਵੀ ਹੈ, ਵੀਹ ਸਾਲ ਦੇ ਕਰੀਬ ਹੋ ਗਏ। ਗਿੰਦਰ ਪੀਏਪੀ, ਗੁਰਮੁਖ ਸਿੰਘ ਜੀ, ਲਾਲੀ ਪੀਏਪੀ, ਡਾਕਟਰ ਮੰਨੂ ਅਰੋੜਾ, ਸਭ ਦਾ ਧੰਨਵਾਦ ਆ। ਸਾਬਾ ਕੀੜੀ ਫਗਾਨਾ ਵਾਲਾ, ਡੇਰੇ ਬਾਬੇ ਨਾਨਕ ਦਾ ਏਰੀਆ ਹੈ, ਗੁਰਦਾਸਪੁਰ ਦੀ ਧਰਤੀ ਹੈ, ਕਲਾਨੌਰ ਦੇ ਲਾਗੇ ਪਿੰਡ ਹੈ ਨੌਜਵਾਨ ਦਾ। ਆਓ ਦੂਜੇ ਪਾਸੇ ਰਾਣਾ ਲਾਹੌਰੀ ਵੱਲ ਪੁੱਠੀ ਕੈਂਚੀ ਦਾ ਜਾਦੂਗਰ ਖੜਬਲੀ ਕੋਚ ਹੈ, ਦੂਜੇ ਪਾਸੇ ਪਿੰਦਾ ਵੀਰਪੁਰੀਆ।
ਜਦੋਂ ਗੱਲ ਚੱਲਦੀ ਹੋਵੇ ਸਾਨੂੰ ਰੁਕਣਾ ਬਣ ਜਾਂਦਾ ਹੈ, ਪਰ ਜਿਵੇਂ ਵੀ ਇਹ ਕਲੀਅਰ ਕਰ ਲਈਏ।
ਸਮੇਂ ਦੀਆਂ ਬਾਤਾਂ ਨੇ।
ਦੋ ਹਜ਼ਾਰ ਦੀ ਰੇਡ ਹੋਵੇਗੀ, ਮੱਖਣ ਸੰਧੂ ਪਰਿਵਾਰ ਦਾ ਹੀਰਾ, ਦੋ ਹਜ਼ਾਰ ਦੀ ਰੇਡ।
ਹਿਮਾਲਿਆ ਪਰਬਤ ਕਬੱਡੀ ਦਾ ਦੂਜੀ ਕਨੀ ਤੇ ਰਫੀਕ ਸ਼ੰਕਰਪੁਰੀਆ, ਫਤਾਹਪੁਰੀਆ ਏਕਮ ਹੈ, ਪੱਪਾ ਸੁਰ ਸਿੰਘ ਵਾਲਾ। ਆਓ ਦੇਖਾਂਗੇ ਸਾਹਮਣੇ ਦੋ ਨੰਬਰ ਤੋਂ ਆਹ ਮੁੰਡਾ ਏਕਮ ਆ, ਏਕਮ ਫਤਾਹਪੁਰੀਆ, ਫਰੰਦੀਪੁਰੀਆ ਗੋਪੀ ਦਾ ਚੇਲਾ। ਆਓ ਸਾਹਮਣੇ ਪੁਆਇੰਟ।
ਤੇ ਹਨੇਰਾ ਵੀ ਹੋ ਗਿਆ ਹੈ, ਪਰ ਦੁਨੀਆ ਕਬੱਡੀ ਨੂੰ ਪਿਆਰ ਕਰਦੀ ਹੈ। ਨੌਜਵਾਨ ਡਟੇ ਹੋਏ ਹੈ। ਗੁਰਲਾਲ ਭਰਾਣਾ ਨੂੰ ਮੁਬਾਰਕਬਾਦ ਵੀ ਹੈ। ਅੱਜ ਦੇ ਮੇਲੇ ਦੀ ਪੈਂਦੀ ਹੋਈ ਕਬੱਡੀ ਦੇ ਉੱਪਰ ਦੇਖ ਰਹੇ ਹੈ ਰਾਣਾ ਰਾਣਾ ਰਾਣਾ, ਪਰ ਮੀਰਾ ਕੋਟ। ਹਰਜੀਤ ਜੀ ਕਰੋ ਸਿਫਤ
ਆਓ ਕਾਕਾ ਪੀਸ਼ਾ ਵਾਲਾ ਏਰੀਆ ਹੈ ਭਿੱਖੀ ਪਿੰਡ ਦਾ, ਕਾਲੜੇ ਦਾ, ਬਲਜਿੰਦਰ ਗੱਟੂ ਦਾ ਝੰਡਿਆ ਹੋਇਆ। ਕਾਕੇ ਦੀ ਰੇਡ ਪਈ ਹੋਈ ਹੈ, ਬੜਾ ਸਪੀਡੀ, ਬੜਾ ਤੂਫਾਨੀ ਰੇਡਰ ਹੈ, ਪੈਰਾਂ ਵਿੱਚ ਨੱਚਦਾ ਭੁਚਾਲ ਮੁੰਡੇ ਦੇ। ਆਓ ਸਾਹਮਣੇ ਚਾਰ ਨੰਬਰ ਸ਼ੇਰ ਸਾਹਮਣੇ, ਇੱਕ ਪਾਸੇ ਗੋਪੀ ਦੋ ਨੰਬਰ ਤੋਂ ਆਹ ਮੁੰਡਾ ਸੁਰ ਸਿੰਘ ਦੀ ਧਰਤੀ ਦਾ, ਸੰਧੂ ਪਰਿਵਾਰ ਦਾ, ਪਰ ਕਾਕਾ ਮਿਸ਼ਰੀਆ ਨੰਬਰ ਜੋੜਦਾ।
ਮੇਲੇ ਦੀ ਬਾਜੀ ਵਾਲੇ ਆਉਂਦਾ ਸਵਾਦ ਤੇ ਤਾੜੀਆਂ ਜ਼ੋਰਦਾਰ। ਕਬੱਡੀ ਲਾਸਟ ਉਸਤਾਦਾਂ ਤੇਜ ਵੀਰ ਸੁਰ ਸਿੰਘ ਪਿੰਡ ਵਾਲਾ। ਕਬੱਡੀ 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 ਕਬੱਡੀ। ਭਾਊ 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 ਘਾਂਗੇ ਵਾਲਾ ਕਰਦਾ ਕਮਾਲ, ਭਾਊ ਲਾਊ ਜੱਫਾ। ਏ ਬੱਲੇ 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 ਹੋ ਗਈ, ਬੱਲੇ ਬੱਲੇ ਹੋ ਗਈ ਹੈ, ਬੱਲੇ ਬੱਲੇ ਹੋ ਗਈ ਹੈ, ਬੱਲੇ ਬੱਲੇ ਹੋ ਗਈ ਹੈ, ਬੱਲੇ ਬੱਲੇ ਹੋ ਗਈ ਹੈ। ਆਲੋ ਤਾੜੀਆਂ।
ਸਵਾਦ ਵੱਜਾ ਹੋਇਆ ਕਬੱਡੀ ਦਾ ਕਿ ਬੱਲੇ ਬੱਲੇ ਹੋ ਗਈ ਖਾਣ ਤੇ ਸੁੱਚਾ ਤੇ ਮੱਲ ਜੀ।
ਸੁੱਚਾ ਤੇ ਮੱਲ ਜੀ ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਜੀ। ਚੱਲਦਾ ਮੁਕਾਬਲਾ ਵੀ ਕਿੰਨੇ ਹੈ ਚੱਲਦੇ ਮੁਕਾਬਲੇ ਦੇ ਵਿੱਚੋਂ ਫਰੰਦੀਪੁਰ ਦੇ ਪੁਆਇੰਟ ਨੇ ਸਾਢੇ ਅਠਾਈ ਤੇ ਨੱਤੂ ਚੱਕ ਦੇ ਚਾਲੀ।
ਬਾਈ।
ਲਾਲੀ ਸਿੱਧੂ, ਜੋਗਾ ਸਿੱਧੂ ਰਹਿੰਦਾ ਕੈਨੇਡਾ ਦੇ ਵਿੱਚ, ਮਾਣ ਹੈ, ਟੀਮ ਜੇਤੂ ਰਹੀ ਹੈ। ਬੋਲਦਿਆਂ ਬੜੇ ਤਰ੍ਹਾਂ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਈਕ ਤੇ ਲਖਬੀਰ।